ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਤੇ ਗੁੱਡ ਆਫਟਰਨੂਨ। ਟਾਈਮ ਹੋ ਚੁੱਕਿਆ ਦੁਪਹਿਰ ਦੇ 3 ਵੱਜ ਚੁੱਕੇ ਨੇ ਤੇ ਤੁਸੀਂ ਕੱਪੜੇ ਲਿਬੜੇ ਦੇਖ ਹੀ ਲੈਣੇ ਮੂੰਹ ਸਿਰ। ਹੁਣ ਉਤਰਿਆ ਟਰੈਕਟਰ ਤੋਂ, ਸਵੇਰ ਦੀ ਪੈਲੀ ਵਾਹ ਰਹੇ ਸੀ। ਦੇਖੋ ਪੈਲੀ ਬਣਾਤੀ ਐ। ਇਹ 'ਚ ਬਾਈ ਪਰਾਲੀ ਦੇ ਕਰਚੇ ਸੀ, ਤੂੜੀ ਕਰਕੇ ਦੇਖੋ ਕਿੰਨੇ ਕਰਚੇ ਰਹਿ ਜਾਂਦੇ ਨੇ। ਸਵੇਰ ਦਾ ਬੈਠਾ ਤਵੀਆਂ ਨਾਲ, ਵਿੱਚ ਦੀ ਸੁਹਾਗਾ ਮਾਰਤਾ ਸੀ ਤੇ ਪੀਕ ਬਣਾਤੀ। ਉਹ ਕਹਿੰਦੇ ਹੁੰਦੇ ਨੇ ਜੱਟਾਂ ਦੇ ਪੁੱਤ ਕਹਿੰਦੇ ਧੁੱਪ 'ਚ ਰੜ ਕੇ ਵੀ ਪਰੌਂਠੇ ਵਰਗੇ ਹੋ ਜਾਂਦੇ ਨੇ। ਗੱਲ ਸਹੀ ਹੈਗੀ, ਉਹ ਫਿਲਮ 'ਚ ਕਹਿੰਦੀ ਹੁੰਦੀ ਇੱਕ ਐਕਟਰਨੀ। ਬਹੁਤ ਔਖੇ ਕੰਮ ਨੇ ਬਾਈ ਕਰਨੇ ਜੇ ਜ਼ਿਮੀਂਦਾਰਾਂ ਦੇ, ਤੇ ਬਹੁਤ ਮਿਹਨਤ ਵਾਲੇ ਕੰਮ ਨੇ ਤੇ ਹਾਰਡ ਵਰਕਿੰਗ ਹੈ। ਤੇ ਦਵਿੰਦਰ ਅੱਜ ਵਗ ਗਿਆ ਨਾਨਕੇ ਆਪਦੇ, ਤੇ ਉੱਥੇ ਤੂੜੀ ਤੰਦ ਸੰਭਾਉਣ ਗਿਆ ਤੇ ਨਾਲ ਮੱਕੀ ਬਿਜਾਉਣ। ਉਹਨਾਂ ਨੇ ਮਤਲਬ ਕਿ ਸਾਸੂ ਮਾਂ ਦਾ ਫੋਨ ਆ ਗਿਆ ਸੀ, ਜੋਤ ਦੀ ਨਾਨੀ ਦਾ, ਕਹਿੰਦੀ ਵੀ ਸਾਡਾ ਕੰਮ ਕਰਾਉਣ ਨੂੰ ਭੇਜੋ ਜੋਤ ਨੂੰ, ਤੇ ਉਹਨੂੰ 3-4 ਦਿਨ ਉੱਥੇ ਲਾ ਕੇ ਆਊ। ਤੇ ਮੈਂ ਸਕੂਲ ਜਾਣ ਲਾਉਣਾ ਸੀ ਉਹਨੂੰ, ਤੇ ਫਿਰ ਉੱਥੇ ਵੀ ਜ਼ਰੂਰੀ ਹੈ ਜੀ, ਕੰਮ ਕਰਾਏ ਬਿਨਾਂ ਸਰਦਾ ਨਹੀਂ। ਤੇ ਗਰਦੇ ਗੁਰਦੇ ਚੜ੍ਹ ਕੇ ਬਾਜਾਂ ਖਰਾਬ ਹੋਈਆਂ ਪਈਆਂ ਨੇ। ਹੁਣ ਪਾਣੀ ਪੂਣੀ ਪੀਂਦੇ ਹਾਂ। ਇੱਕ ਭਖੇ ਹੋਏ ਠੰਡਾ ਠੁੰਡਾ ਆ ਜਾਂਦਾ ਖੇਤੀ, ਉਹ ਬਾਹਲਾ ਪੀ ਲੈਂਦੇ ਹਾਂ, ਉਹਦੇ ਕਰਕੇ ਪ੍ਰੋਬਲਮ ਆ ਜਾਂਦੀ ਹੈ। ਤੇ ਜੱਟ ਦਾ ਪੁੱਤ ਟਰੈਕਟਰ ਵੀ ਧੁੱਪੇ ਅੱਜ ਸਵੇਰ ਦਾ ਮੱਚ ਰਿਹਾ, ਨਾਲ ਕੰਮ ਕਰ ਰਿਹਾ। ਪੈਲੀ ਬਣਾਤੀ ਸੋਨੇ ਵਰਗੀ ਵਾਹ ਵਾਹ ਕੇ। ਤੇ ਜਿਵੇਂ ਆਲੂ ਵਾਲੀ ਪੈਲੀ ਦੀ ਤਿਆਰੀ ਕਰਨੀ ਪੈਂਦੀ ਹੈ ਜੀ, ਬਹੁਤ ਵਾਹੀ ਕਰਨੀ ਪੈਂਦੀ ਹੈ, ਇਸੇ ਤਰ੍ਹਾਂ ਜੇ ਮੱਕੀ ਵਧੀਆ ਕਰਨੀ ਹੈ ਤਾਂ ਇਹਦੀ ਬਹੁਤ ਤਿਆਰੀ ਕਰਨੀ ਪੈਂਦੀ ਹੈ, ਵਾਹ ਵਾਹੀ ਬਹੁਤ ਕਰਨੀ ਪੈਂਦੀ ਹੈ। ਆਓ ਤੁਹਾਨੂੰ ਮਿਲਦੇ ਹਾਂ ਦਿਨ ਭਰ ਦੇ ਬਲੌਗ ਨਾਲ, ਬਣੇ ਰਹੋ, ਬਹੁਤ ਵਧੀਆ ਬਲੌਗ ਹੋਊ ਦੇਖਣ ਵਾਲਾ। ਤੇ ਵਧੀਆ ਵਧੀਆ ਕਰਿਓ ਕਮੈਂਟ, ਤੇ ਨਵੇਂ ਜੁੜੇ ਜਿਹੜੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮਾੜਾ ਜਿਹਾ ਆਪਾਂ ਦਮ ਲੈ ਕੇ ਹੁਣ ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ। ਪਾਣੀ ਪੀ ਲਈਏ ਜੀ। ਬਹੁਤ ਸੀ ਤੇ ਸਵੇਰ ਦਾ ਲੱਗਾ ਵਾਹੁਣ ਮੈਂ, ਵਿੱਚ ਦੀ ਮਾਰਤਾ ਦੋ ਵਾਰੀ ਸੁਹਾਗਾ। ਤਵੀਆਂ ਨਾਲ ਜਦੋਂ ਵਾਹਣ ਹੋ ਜਾਂਦਾ ਜੀ, ਉੱਫਣ ਜਾਂਦਾ, ਫੇਰ ਸੁਹਾਗਾ ਮਾਰਦੇ, ਫੇਰ ਮਤਲਬ ਕਿ ਉਹਦੇ ਨਾਲ ਵਧੀਆ ਵਾਹੀ ਹੋ ਜਾਂਦੀ ਹੈ। ਡਲੇ ਹੁੰਦੇ ਨੇ ਜਿਹੜੇ, ਉਹ ਫੁੱਟ ਜਾਂਦੇ ਨੇ, ਬਰੀਕ ਪੀਕ ਬਣ ਜਾਂਦੀ ਹੈ। ਜੇ ਪੀਕ ਬਣੂਗੀ ਤੇ ਹਲ ਲੰਘਣਗੇ ਇਹਦੇ ਵਿੱਚ ਦੀ, ਤੇ ਨਾਲ ਫੇਰ ਬੈੱਡ ਵਧੀਆ ਬਣੂਗਾ। ਜਦੋਂ ਬੈੱਡ ਬਣਨਾ, ਬੈੱਡ 'ਚੋਂ ਚਮਕ ਆਵੇ ਬਣੇ ਹੋਏ 'ਚੋਂ, ਤਾਂ ਮੱਕੀ ਵਧੀਆ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ, 4.5 ਕਿੱਲੇ ਮੈਂ ਹੁਣ ਮੱਕੀ ਬੀਜਣ ਤੇ ਕਰ ਦਿੱਤੇ ਨੇ। ਬਗਲੇ ਉੱਡੇ ਫਿਰਦੇ ਨੇ ਚਿੱਟੇ ਚਿੱਟੇ, ਸੋਹਣੇ ਲੱਗਦੇ ਨੇ ਵੀ। ਤੇ ਜਿਹੜਾ ਹੁਣ ਟਾਈਮ ਹੈ 3, 3:30 ਵਜੇ ਦਾ, ਤੇ ਕਿਉਂ ਇਹੋ ਜਿਹੇ ਵੇਲੇ ਮੌਸਮ ਵੀ ਢਲ ਜਾਂਦਾ ਜੀ ਤੇ ਵੱਧ ਜੀ ਲੱਗਦਾ। ਦੁਪਹਿਰੇ ਅੱਜ 1 ਵਜੇ ਬਹੁਤ ਗਰਮੀ ਸੀ। ਮੈਂ ਬੈਠਾ ਸਵੇਰ ਦਾ 10 ਵਜੇ ਦਾ ਟਰੈਕਟਰ ਤੇ, ਉਦੋਂ ਪਹਿਲਾਂ ਅਸੀਂ ਘਰ ਦੇ ਕੰਮ ਕਰਨ ਲੱਗ ਗਏ ਸੀ। ਤੇ ਆਪਣਾ ਸ਼ੇਰ ਵੀ ਦੇਖੋ, ਪੁੱਤ ਆਪਣਾ, ਇਹ ਵੀ ਲਿਬੜਿਆ ਪਿਆ। ਤੇ ਹਜੇ ਤਾਂ ਕਿਰਪਾ ਮਹਾਰਾਜ ਦੀ, ਸੰਦ ਸਾਰੇ ਘਰ ਦੇ ਨੇ ਜੀ। ਜੇ ਆਪਾਂ ਕਿਰਾਏ ਤੇ ਤਵੀਆਂ ਤੁਵੀਆਂ ਲੈਣ ਹੋਣ, ਬਹੁਤ ਮਹਿੰਗਾ ਪੈ ਜੇ ਕੰਮ। ਤਕਰੀਬਨ 90 ਲੀਟਰ ਤੇਲ ਖਾ ਜੂਗਾ ਜੀ ਇਹ 'ਚ 4.5 ਕਿੱਲੇ ਤਿਆਰ ਕਰਨ 'ਚ। ਪਰ ਬਣਾਤੀ ਗੱਲ ਜੀ ਵਾਹਣ ਦੀ। ਹੁਣ ਇਹਦੇ ਵਿੱਚ ਜੀ ਦੋ ਵਾਰੀ ਹਲ ਲੰਘਾ ਦਾਂਗੇ। ਤੇ ਉਧਰ ਬੰਤਾ ਘੜ ਰਿਹਾ ਵੱਟਾਂ, ਮੈਂ ਵੱਟਾਂ ਮੋਟਾ ਘੜ ਕੇ ਵਧੀਆ ਬਣਾ ਦੇ। ਕਿਉਂ ਜੀ, ਕੋਈ ਦੇਖਣ ਵਾਲਾ ਆਵੇ, ਸੋਹਣਾ ਵੀ ਲੱਗੇ ਵਾਹਣ ਬਣਿਆ। ਮੱਕੀ ਬੀਜੀ ਫੇਰ ਹੀ ਵਧੀਆ ਹਰੀ ਹੋਊਗੀ। ਤੇ ਡਾਈ ਮੂਣੀ ਆਪਾਂ ਨੂੰ ਮਿਲ ਗਿਆ ਜੀ, ਤੇ ਆਪਣੇ ਰਿਸ਼ਤੇਦਾਰਾਂ ਨੇ, ਮੇਰੇ ਸਾਡੂ ਨੇ ਦੇਤੀਆਂ ਚਾਰ ਬੋਰੀਆਂ, ਤੇ ਹਰਕੀਤ ਭੈਣ ਕਾ ਨੂੰ ਫੋਨ ਕਰਿਆ, ਚਾਰ ਉਹਨਾਂ ਨੇ ਦੇਤੀਆਂ। ਆਪਣਾ ਮਤਲਬ ਹੱਲ ਹੋ ਜਾਊਗਾ। ਤੇ ਚਲੋ ਮਿਲਦੇ ਹਾਂ ਜੀ ਅੱਗੇ। ਪਾਣੀ ਪੀਂਦੇ ਹਾਂ ਹੁਣ ਘੁੱਟ।
ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਟਾਈਮ ਹੋ ਗਿਆ 6 ਵੱਜ ਗਏ ਜੀ ਸ਼ਾਮ ਦੇ। ਤੇ ਆਪਾਂ ਇੱਧਰ ਬਾਹਰਲੇ ਘਰੇ ਆਏ ਸੀਗੇ। ਤੇ ਇੱਧਰੋਂ ਆਪਾਂ ਮੈਸਾਂ ਥੱਲਿਓਂ ਝਾੜੂ ਲਾ ਕੇ ਚੱਲਦੇ ਆਂਗੇ ਤੇ ਨਾਲੇ ਗੋਹਾ ਹਟਾ ਜਾਂਗੇ, ਢੇਰੀਆਂ ਲਾ ਜਾਂਗੇ, ਤੜਕੇ ਗੋਹਾ ਸੁੱਟਾਂਗੇ। ਤੇ ਜਿਹੜੀ ਆਪਣੀ ਭੈਣ ਗੋਹਾ ਸੁੱਟਣ ਆਉਂਦੀ ਹੁੰਦੀ ਸੀਗੀ, ਉਹਨਾਂ ਦੇ ਨਾ ਘਰ ਵਾਲੇ ਦੇ ਥੋੜ੍ਹੀ ਜਿਹੀ ਲੱਤ ਤੇ ਸੱਟ ਵੱਜੀ ਜੀ, ਤਾਂ ਕਰਕੇ ਉਹ ਕਈ ਦਿਨ ਹੋ ਗਏ ਆਉਂਦੇ ਨਹੀਂਗੇ। ਤੇ ਆਪਾਂ ਜਦੋਂ ਕੰਮ ਨਿਬੜਦਾ ਜਦ ਹੀ ਗੋਹਾ ਸਿੱਟ ਦਿੰਦੇ ਆਂਗੇ। ਤੇ ਹੁਣ ਆਪਾਂ ਢੇਰੀਆਂ ਲਾ ਜਾਂਗੇ, ਸਵੇਰੋਂ ਸਿੱਟਾਂਗੇ ਇਹਨੂੰ ਗੋਹੇ ਨੂੰ।
ਤੇ ਆਹ ਦੇਖੋ ਜਿੱਧਰ ਆਪਣੀ ਪਈ ਹੈ ਕਣਕ। ਤੇ ਜਦੋਂ ਹੁਣ ਲਾਈਟ ਰਹਿਣ ਲੱਗ ਗਈ, ਆਪਾਂ ਕਣਕ ਝਾੜਾਂਗੇ ਸਾਰੀ, ਹਨਾ। ਆ ਜਿਹੜੇ ਫੂਸ ਆ ਗਏ ਆਪਾਂ ਆਪਣੀ ਕਣਕ ਦੇ ਵਿੱਚ, ਉਹ ਵੀ ਸਾਰੇ ਆਪਾਂ ਕੱਢ ਦਾਂਗੇ, ਕੱਲੀ ਕੱਲੀ ਕਰ ਦਾਂਗੇ। ਤੇ ਦੇਖੋ ਜੀ, ਉਧਰ ਵੀ ਪਈ ਆ ਕਣਕ। ਦੇਖੋ ਜੀ, ਇੱਧਰ ਤਾਂ ਧੋਤਾ ਸੀਗਾ ਮੰਮਾ ਨੇ ਕੱਲ੍ਹ। ਦੇਖੋ। ਤੇ ਸੁੰਬਰ ਦਿੱਤਾ ਜੀ ਮੇਰੀ ਮੰਮਾ ਨੇ ਸਾਰਾ ਨੀਚੋਂ।
ਸਵੇਰੇ ਸਿੱਟਾਂਗੇ ਗੋਹਾ। ਆਥਣੇ ਜੀ ਟਾਈਮ ਲੱਗਿਆ, ਆਥਣੇ ਸਿੱਟ ਦਾਂਗੇ ਜੀ। ਪਾਣੀ ਦੀ ਬਹੁਤ ਉਹ ਹੋ ਗਿਆ ਸਾਡੇ। ਟੈਂਕੀ ਪਤਾ ਨਹੀਂ ਕਿੱਥੋਂ ਲੀਕ ਹੁੰਦੀ ਹੈਗੀ, ਪਾਣੀ ਵਾਲੀ ਟੈਂਕੀ ਸਾਰੀ ਖਤਮ ਹੋ ਜਾਂਦੀ ਹੈਗੀ ਆਪਣੀ। ਤੇ ਹੁਣ ਗੋਹੇ ਵਾਲੇ ਹੱਥ ਫਿਰ ਕਾਫੀ ਪਾਣੀ ਨਾਲ ਧੋਤੇ ਜਾਂਦੇ ਆ ਜੀ, ਤੁਹਾਨੂੰ ਪਤਾ ਹੀ ਆ। ਤੇ ਆਪਾਂ ਹੁਣ ਸਵੇਰੋਂ ਸਿੱਟਾਂਗੇ ਤੇ ਗੋਹਾ। ਆ ਚੱਲੀਏ ਨੀਤੂ।
ਬੀਬੀ ਵੀ ਆ ਗਈ ਧਾਰ ਕੱਢ ਕੇ ਜੀ। ਆ ਗਈ ਬੀਬੀ ਧਾਰ ਕੱਢ ਕੇ।
ਧਾਰਾਂ ਕੱਢ ਲਈਆਂ, ਇੱਕ ਦੀ ਰਹਿ ਗਈ, ਗਾਂ ਦੀ ਕੱਢ ਲਈ, ਇੱਕ ਮੱਝ ਦੀ ਕੱਢ ਲਈ। ਤੇ ਡਿਊਟੀ ਨਿਭਾਉਂਦੇ ਆ। ਤਰਸੇਮ ਕਰਦਾ ਮੱਕੀ ਵਾਲਾ ਵਾਹਣ ਤਿਆਰ ਬਸ ਹੋ ਗਿਆ ਸੁਹਾਗ ਦਾ ਗਾ। ਬੀਜਾਂਗੇ ਪੁੱਤ ਆਪਾਂ ਮੱਕੀ, ਜੋ ਤਾਂ ਆਪਦੇ ਨਾਨਕੀ ਵਗ ਗਿਆ, ਦੋ ਕੁ ਦਿਨ ਉੱਥੇ ਕੰਮ ਤੀ ਜ਼ਰੂਰੀ ਉਹਨੂੰ ਵੀ। ਤੇ
ਆਪਾਂ ਜੀ ਦੋ ਢੋਲੇ ਪਾਣੀ ਦੇ ਭਰ ਕੇ ਰੱਖ ਦਿਆਂਗੇ ਤੇ ਤਾਂ ਕਿ ਇਹਦੇ ਨਾਲ ਭਾਂਡੇ ਜਿਹੜੇ ਮਾਂਜ ਕੇ ਉਹ ਧੋਤੇ ਜਾਂਦੇ ਹੈਗੇ ਜਾਂ ਹੱਥ ਹੁੱਥ ਧੋ ਲੈਂਦੇ ਹਾਂ ਆਪਾਂ, ਬਾਲਟੀ 'ਚ ਪਾਣੀ ਪਾ ਲੈਂਦੇ ਹੈਗੇ ਜੱਗ ਨਾਲ। ਤੇ ਉਦੋਂ ਨੂੰ 6:30 ਹੋ ਜਾਂਦੇ ਆ, 6:45, ਕਦੇ ਲਾਈਟ ਆਉਂਦੀ, ਕਦੇ 6:30, ਤੇ 9:30 ਵਜੇ ਕੱਟ ਦਿੰਦੇ, ਕਿਉਂਕਿ ਜੀ ਤੁਹਾਨੂੰ ਪਤਾ ਹੀ ਹੈ ਅੱਗੇ ਵੀ ਹਨਾ ਕਣਕਾਂ ਪੱਕੀਆਂ ਵੀ ਹੈਗੀਆਂ, ਵੀ ਕੋਈ ਨੁਕਸਾਨ ਨਾ ਹੋ ਜੇ, ਤਾਂ ਕਰਕੇ। ਤੇ ਜੋਤ ਆਪਣਾ ਵਗ ਗਿਆ ਜੀ, ਜੋਤ ਵੀ ਨਾ ਵੀ ਸੁੰਨ ਸਰਾਏ ਪਈ ਹੈਗੀ ਘਰ ਦੇ ਵਿੱਚ। ਤੇ ਅੱਗੇ ਤਾਂ ਮੰਮਾ ਮੰਮਾ ਕਰਦਾ ਸੀਗਾ ਤੇ ਨੀਤੂ ਨਾਲ ਵੀ ਬਹੁਤ ਲੜਦਾ ਹੈਗਾ, ਤੇ ਹੁਣ ਨੀਤੂ ਵੀ ਅੱਜ ਇਕੱਲੀ ਫਿਰਦੀ ਹੈਗੀ। ਤੇ ਲਾਊ ਤਾਂ 4-5 ਦਿਨ। ਤੇ ਮੈਂ ਕਿਹਾ ਚੱਲ ਭਾਈ ਜਾਇਆ, ਤੈਨੂੰ ਸੱਦਿਆ ਹੈਗਾ, ਥੋੜਾ ਜਿਹਾ ਉਹਨੂੰ ਜ਼ਰੂਰੀ ਕੰਮ ਸੀਗਾ ਜੀ ਉੱਥੇ, ਤਾਂ ਕਰਕੇ ਭੇਜਿਆ ਹੈਗਾ।
ਵੀਡੀਓ ਬਣਾਈ ਜਾਂਦੇ ਆ।
ਨੀਤੂ ਗਈ ਸੀਗੀ ਪਹਿਲਾਂ ਅਮਰਤ ਭੈਣ ਕੋਲ ਉਦੋਂ, ਤੇ ਜਦੋਂ ਪੇਪਰ ਹੋਏ ਸੀਗੇ ਉਦੋਂ ਅਮਰਤ ਭੈਣ ਨੇ ਨੀਤੂ ਨੂੰ ਆਹ ਸੂਟ ਬਣਾ ਕੇ ਦਿੱਤਾ ਸੀਗਾ ਤੇ ਹਲਕੀ ਜਿਹੀ ਕਢਾਈ ਕਰਾਤੀ ਸੀਗੀ ਤੇ ਮੂਹਰਿਆਂ ਤੇ ਥੋੜੀ ਜਿਹੀ ਕਢਾਤਾ ਸੀਗਾ।
ਬਾਹਾਂ ਤੇ।
ਬਾਹਾਂ ਤੇ। ਤੇ ਨੀਤੂ ਨੇ ਪਾਇਆ ਦੂਜੀ ਵਾਰ ਸੂਟ। ਮੈਂ ਕਿਹਾ ਚੱਲ ਘਰੇ ਪਾ ਕੇ ਹੰਢਾ ਲਾ ਨੀਤੂ।
ਤੇ ਜੀ ਹੁਣ ਗਰਮੀ ਬਹੁਤ ਜ਼ਿਆਦਾ ਹੈਗੀ, ਘਰੇ ਤਾਂ ਉਹੀ ਪੈਂਦੇ ਨੇ ਲੋਅਰ ਟੀ-ਸ਼ਰਟਾਂ, ਤੇ ਮੈਂ ਕਿਹਾ ਚਲੋ ਇਹ ਵੀ ਘਰੇ ਹੰਢਾ ਲੈਣੇ ਆਂਗੇ, ਫਿਰ ਉਦੋਂ ਬਾਅਦ ਤਾਂ ਜੀ ਭੀੜਾ ਹੋ ਜਾਊਗਾ, ਤੁਹਾਨੂੰ ਪਤਾ ਹੀ ਹੈਗਾ। ਤੇ ਤਾਂ ਕਰਕੇ ਇਹ ਨਾ ਕੱਪੜਾ ਮਾੜਾ ਜਿਹਾ ਸੁੰਗੜ ਜਾਂਦਾ ਹੈਗਾ ਜਦੋਂ ਆਪਾਂ ਧੋਨੇ ਆਂਗੇ। ਇਹ ਮੰਮਾ ਕਹਿੰਦੇ ਚਲ ਪਾਈ ਚਲੋ ਹਨਾ, ਨਾਲੇ ਇੱਕ ਇਹ ਮੋਟਾ ਜਿਹਾ ਲੱਗਦਾ ਕੇਰਾਂ ਪਹਿਲੀ ਵਾਰੀ ਪਾਏ ਤੋਂ, ਤੇ ਹੁਣ ਜਦੋਂ ਧੋ ਪਾਈ ਚੱਲਾਂਗੇ ਫਿਰ ਇਹ ਨਾ ਪਤਲਾ ਜਿਹਾ ਹੋ ਜਾਂਦਾ ਕੱਪੜਾ ਤੇ ਫਿਰ ਉਹ ਵਧੀਆ ਲੱਗਦਾ ਹੈਗਾ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਇੱਧਰ ਬੀਬੀ ਨੇ ਕਿੱਲਾ ਗੱਡ ਦਿੱਤਾ ਹੈਗਾ ਕੱਟੇ ਵਾਲਾ, ਤੇ ਚਲੋ ਇਹ ਨਹੀਂ ਖੁੱਲ ਜਾਂਦਾ ਹੈਗਾ। ਪਹਿਲਾਂ ਤਾਂ ਇਹਨੂੰ ਇੱਧਰ ਬੰਨ੍ਹਦੇ ਹੁੰਦੇ ਆਂਗੇ, ਇੱਧਰ ਤੂੜੀ ਪਾਤੀ ਜੀ, ਤਾਂ ਕਰਕੇ ਇੱਧਰ ਕਿੱਲਾ ਬੰਨ੍ਹ ਦਿੱਤਾ ਹੈਗਾ। ਇੱਧਰ ਖੜੀ ਆਪਣੀ ਬੱਸੀ ਮੱਝਾਂ। ਆ ਦੇਖੋ ਜੀ ਆਪਣਾ ਕੱਟਾ। ਤੇ ਜੀ ਟਾਈਮ ਹੋ ਗਿਆ, 7 ਵੱਜ ਗਏ ਨੇ, ਲਾਈਟ ਆਪਣੀ ਆ ਗਈ ਹੈਗੀ। ਤੇ ਹੁਣ ਆਪਾਂ ਆਥਣੀ ਰੋਟੀ ਨਾਲ ਖਾਣ ਨੂੰ ਗੰਢੇ ਆਪਾਂ ਹੁਣ ਚਲੋ ਚੀਰ ਕੇ ਛਿੱਲ ਕੇ ਰੱਖ ਦਿੰਦੇ ਆਂਗੇ। ਇਹ ਕੁਛ ਨਾ ਥੋੜੇ ਛੋਟੇ ਨੇਗੇ ਤੇ ਆਪਾਂ ਸਾਰੇ ਰੋਟੀ ਨਾਲ ਖਾ ਲੈਂਦੇ ਆਂਗੇ। ਸਾਨੂੰ ਤਾਂ ਜੀ ਆਦਤ ਹੈਗੀ ਰੋਟੀ ਨਾਲ ਖਾਣ ਦੀ ਕੁਝ ਨਾ ਕੁਝ। ਤੇ ਜੀ ਹੁਣ ਲਾਈਟ ਆਈ ਹੈਗੀ, 7 ਵੱਜ ਗਏ ਨੇਗੇ। ਮੈਂ ਵੀ ਥੋੜੀ ਥੋੜਾ ਕਲਿੱਪ ਲੈਣੀ ਹੁੰਦੀ ਆ ਵੀਡੀਓ ਦਾ ਬਣਾਉਣ ਲੱਗੇ।
ਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਆਪਾਂ ਜਿੰਮੀ ਨੂੰ ਵੀ ਨਵ੍ਹਾ ਦਿੱਤਾ ਹੈਗਾ, ਗਰਮੀ ਬਹੁਤ ਹੈਗੀ, ਵਿਚਾਰੀ ਨਵ੍ਹਾਤਾ। ਵੈਸੇ ਤਾਂ ਜੀ ਸਿਆਲਾਂ 'ਚ ਆਪਾਂ ਹਫ਼ਤੇ ਬਾਅਦ ਨਵ੍ਹਾਉਂਦੇ ਹੁੰਦੇ ਸੀਗੇ, ਹਨਾ, ਹਫ਼ਤੇ 'ਚ ਦੋ ਵਾਰੀ ਨਵ੍ਹਾਉਂਦੇ ਹੁੰਦੇ ਸੀਗੇ ਜਦੋਂ ਧੁੱਪ ਨਿਕਲਦੀ ਹੁੰਦੀ ਸੀਗੀ, ਦੋ ਜਾਂ ਤਿੰਨ ਵਾਰੀ ਨਵ੍ਹਾਉਂਦੇ ਹੁੰਦੇ ਸੀਗੇ। ਹੁਣ ਗਰਮੀਆਂ 'ਚ ਇਹ ਡੇਲੀ ਬੇਸਿਸ ਨਹਾਉਂਦੀ ਹੈਗੀ, ਰੋਜ਼ ਰੋਜ਼। ਗਰਮੀ ਹੁੰਦੀ ਹੈ ਨਾ। ਕੱਲ੍ਹ ਨੂੰ ਡੈਡੀ ਜਾਊਗਾ ਭਿੱਖੀ, ਉੱਥੋਂ ਲਿਆਊਗਾ ਖੀਰੇ। ਨਾਲੇ ਤਰਾਂ ਜੀ ਬਹੁਤ ਵਧੀਆ ਲੱਗਦੀਆਂ ਨੇ ਗਰਮੀ 'ਚ, ਖਾ ਲੈਂਦਾ ਹੈ ਨਾ, ਜਿਵੇਂ ਆਪਾਂ ਨੂੰ ਭੁੱਖ ਹੁੰਦੀ ਹੈਗੀ, ਰੋਟੀ ਖਾਣ ਦਾ ਟਾਈਮ ਨਹੀਂ ਹੁੰਦਾ ਹੈ ਨਾ, ਨੂਣ ਲਾ ਕੇ ਕੱਟ ਕੇ ਖਾ ਲੇ। ਤੇ ਇੱਕ ਆਪਣੇ ਜੀ ਮਿਰਚਾਂ ਵੀ ਲੱਗਦੀਆਂ, ਤੁਹਾਨੂੰ ਦੱਸਿਆ ਸੀਗਾ ਖੇਤ, ਸੱਚ ਬਾਹਰਲੇ ਘਰੇ। ਤੇ ਕੁਛ ਆਪਾਂ ਮਿਰਚਾਂ ਚੀਰ ਕੇ ਰੱਖ ਦਾਂਗੇ ਵਿੱਚ। ਤੇ ਠੀਕ ਹੈ ਜੀ, ਅੱਜ ਦੇ ਵਲੌਗ the and ਕਰਦੇ ਹਾਂ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਐਂਡ ਤੱਕ ਤੁਸੀਂ ਵੀਡੀਓ ਦੇਖਦੇ ਹੋਵੋਗੇ। ਤੇ ਬਸ ਇੱਕ ਚੀਜ਼ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਹੈ, ਮੈਨੂੰ ਬਹੁਤ ਖੁਸ਼ੀ ਚੜ੍ਹਦੀ ਹੈ, ਤੁਸੀਂ ਕਮੈਂਟ ਸੋਹਣੇ ਸੋਹਣੇ ਕਰਿਆ ਕਰੋ। ਤੇ ਆਪਾਂ ਸੰਡੇ ਸੰਡੇ ਨੂੰ ਨਾਮ ਅਨਾਉਂਸ ਕਰਾਂਗੇ ਜਿਹਦੇ ਡੇਲੀ ਬੇਸਿਸ ਤੁਹਾਨੂੰ ਕਮੈਂਟ ਆਉਂਦੇ ਨੇ ਸੋਹਣੇ ਸੋਹਣੇ। ਤੇ ਠੀਕ ਹੈ ਜੀ, ਧੰਨਵਾਦ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, bye bye and take care.